ਪਛਤਾਏ ਗਇਓ ਮਗਵਾ ਗ੍ਰਹਿ ਕੋ,
ਨਾ ਰਹੀ ਤਿਹ ਕੀ ਪਤ ਏਕ ਰਤੀ। ਇਮ ਮੇਘ ਬਿਦਾਰ ਲਏ ਹਰ ਜੀ, ਜਿਮ ਮੋਹਿ ਨਿਵਾਰਤ ਕੋਪ ਜਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਈਆ। ਕੁਪ ਕੈ ਤਨ ਮੇਘ ਬਿਦਾਰ ਦਏ, ਜਿਨ ਰਾਖ ਲਿਓ ਜਲ ਭੀਤਰ ਹਾਥੀ। ਜਾਹੇ ਸਿਲਾ ਲਗ ਪਾਏ ਤਰੀ, ਜਿਹ ਰਾਖ ਲਈ ਦ੍ਰੁਪਤੀ ਸੋ ਅਨਾਥੀ। ਬੈਰ ਕਰੈ ਜੋ ਪੈ ਇਹ ਸੋ, ਸਭ ਗੋਪ ਕਹੈ ਇਹ ਤਾਹਿ ਅਸਾਥੀ। ਜੋ ਹਿਤ ਸੋ ਚਿਤ ਕੈ ਇਹ ਕੀ, ਫੁਨ ਸੇਵ ਕਰੈ ਤਿਹ ਕੋ ਇਹ ਸਾਥੀ। ਸਵਈਆ। ਮੇਘਨ ਕੋ ਮੇਘਨ ਕੋ ਤਬ ਹੀ ਕ੍ਰਿਸ਼ਨੰ ਦਲ, ਖਾਤਰ ਉਪਰ ਨਾ ਕਛੂ ਆਂਦਾ। ਕੋਪ ਕਰਿਓ ਅਤ ਹੀ ਮਗਵਾ, ਨਾ ਚੱਲਿਓ ਤਿਹ ਸੋ ਕਛ ਤਾਹੇ ਬਸਾਂਦਾ। ਜੋਰ ਚੱਲੈ ਕਿਹ ਜੋਰ ਚੱਲੈ ਕਿਹ ਕੋ ਤਿਹ ਸੋ, ਕਹਿ ਹੈ ਸਭ ਹੀ ਜਿਸ ਕੋ ਜਗ ਬਾਂਦਾ।
ਅੱਡ ਅੱਡ ਕਹਿ ਹੈ, ਕਹਿੰਦਾ ਹੈ ਜਿਹਨੂੰ ਸਾਰੀ ਦੁਨੀਆ, ਜਿਹਦਾ ਸਾਰਾ ਸੰਸਾਰ ਦਾਸ ਹੈ।
ਕਹਿ ਹੈ ਸਭ ਹੀ ਜਿਸ ਕੋ ਜਗ ਬਾਂਦਾ। ਮੂੰਡ ਨਿਵਾਏ ਮਨੈ ਦੁਖ ਪਾਏ, ਗਇਓ ਮਗਵਾ ਉਠ ਧਾਮ ਖਿਸਾਂਦਾ। ਸਵਈਆ। ਸ਼ੱਕਰ ਗਇਓ ਪਛਤਾਏ ਗ੍ਰਹਿਣ ਕਹੋ, ਫੋਰ ਦਈ ਜਬ ਕਾਨ ਅਨੀ। ਕਹੋ ਖਾਹਿ ਨੂੰ
ਕਹੋ ਪਾਠ ਹਾਏ ਨੂੰ ਉਕੜਾ ਜੀ।
ਬਰਖਾ ਕਰ ਕੋਪ ਕਰੀ ਬ੍ਰਿਜ ਪੈ, ਸੋ ਕਛੂ ਹਰ ਕੈ ਨਹਿ ਏਕ ਗਨੀ। ਫੁਨ ਤਾ ਛਬ ਕੀ ਅਤ ਹੀ ਉਪਮਾ, ਕਬ ਸਿਆਮ ਕਿਦੋ ਇਹ ਭਾਂਤ ਬਣੀ।
ਭਨੀ।
ਭਨੀ। ਕਬ ਸਿਆਮ ਕਿਦੋਂ ਇਹ ਭਾਂਤ ਭਨੀ।
ਗ੍ਰਹੰ।
ਪਛਤਾਏ ਗਇਓ ਪਤ ਲੋਕਨ ਕੋ, ਜਿਮ ਲੂਟ ਲਏ ਇਹ ਸੀ ਇਹ ਸੀਸ ਮਨੀ। ਸਵਈਆ। ਜਾਹੇ ਨ ਜਾਣਤ ਭੇਦ ਮੁਨੀ ਮਨ, ਭਾਵਹਿ ਜਾਪ ਭਾਵਹਿ ਜਾਪਨ ਕੋ ਇਹ ਜਾਪੀ।
ਭਾ ਇਹ ਜਾਪਨ ਕੋ ਇਹ ਜਾਪੀ, ਭਾਵੈ ਨਹੀਂ ਭਾ।
ਭਾ ਇਹ ਜਾਪਨ ਕੋ ਇਹ ਜਾਪੀ। ਰਾਜ ਦਇਓ ਇਨਹੀ ਇਨਹੀ ਬਲ ਕੋ, ਇਨਹੀ ਕਬ ਸਿਆਮ ਧਰਾ ਸਭ ਥਾਪੀ। ਮਾਰਤ ਹੈ ਦਿਨ ਥੋਰਨ ਮੈਂ ਰਿਪ, ਗੋਪ ਕਹੈ ਇਹ ਕਾਨ ਪ੍ਰਤਾਪੀ। ਕਾਰਨ ਯਾਹੇ ਧਰੀ ਇਹ ਮੂਰਤ, ਮਾਰਨ ਕੋ ਜਗ ਕੇ ਸਭ ਪਾਪੀ। ਸਵਈਆ। ਕਰ ਕੈ ਜਿਹ ਸੋ ਛਲ ਪੈ ਚਤੁਰਾਨਨ, ਚੋਰ ਲਈ ਸਭ ਗੋਪ ਦਫਾ। ਤਿਨ ਕੌਤਨ ਤਿਨ ਕੌਤਕ ਦੇਖਨ ਕਾਰਨ ਕੋ, ਫੁਨ ਰਾਖ ਲਿਓ ਵਹਿ ਬੀਚ ਖਫਾ।
ਕਾਨ ਬਿਨਾ ਕੁਪੇ ਉਹ ਸੋ।
ਕੁਪੇ ਕਾਨ ਬਿਨਾ
ਕੁਪੇ
ਉਹ ਸੋ।
ਉਹ ਸੋ ਸੋ ਕਰੇ ਬਿਨ ਹੀ ਸਰਦੀਨ ਜਫਾ। ਛਿਨ ਮੱਧ ਬਿਨਾ ਛਿਨ ਮੱਧ ਬਿਨਾ ਬਣਾਏ ਲਏ ਬਛਰੇ। ਛਿਨ ਮੱਧ ਬਣਾਏ ਲਏ ਬਛਰੇ। ਸਭ ਗੋਪਨ ਕੀ ਉਨਹੀ ਸੀ ਸਫਾ। ਕਾਨ ਉਪਾਰ ਧਰਿਓ ਕਰ ਪੈ ਗਿਰ। ਤਾ ਤਰ ਗੋਪ ਨਿਕਾਰ ਸਭੈ। ਬਕਈ ਬਕ ਔਰ ਗਡਰਾਸਰ ਤ੍ਰਿਣਾਵਰਤ। ਗਡਰਾਸਰ ਤ੍ਰਿਣਾਵਰਤ। ਬਕਈ ਬਕ ਔਰ ਗਡਰਾਸਰ ਤ੍ਰਿਣਾਵਰਤ।
ਬਕ ਬਕਈ ਬਕ ਔਰ ਗਡਾਸਰ ਤ੍ਰਿਣਾਵਰਤ। ਇਦੋਂ ਪਹਿਲੀ ਕਾਨ ਉਪਾਰ ਧਰਿਓ ਕਰ ਪੈ ਗਿਰ। ਤਾ ਤਰ ਗੋਪ ਨਕਾਰ ਸਭੈ।
ਬਕਈ ਬਕ ਔਰ ਗਡਰਾਸ ਗਡਾਸਰ ਤ੍ਰਿਣਾਵਰਤ। ਵੀਰ ਬਦੇ ਛਿਨ ਬੀਚ ਤਵੈ। ਜਿਨ ਕਾਲੀ ਕੋ ਨਾਥ ਲਇਓ ਛਿਨ ਭੀਤਰ। ਧਿਆਨ ਨਾ ਛੱਡ ਵਾਹੇ ਕਬੈ। ਸਭ ਸੰਤ ਸੁਨੀ ਸੁਭ ਕਾਨ ਕਥਾ। ਇਕ ਔਰ ਕਥਾ ਸੁਨ ਲਿਓ ਅਬੈ। ਗੋਪ ਬਾਚ ਨੰਦ ਜੂ ਸੋ ਸਵਈਆ। ਨੰਦ ਕੈ ਅਗਰਚ ਕਾਨ ਪ੍ਰਾਕਰਮ। ਗੋਪਨ ਜਾਏ ਕਹਿਓ ਸੋ ਸਭੈ। ਦੈਤ ਅਘਾਸੁਰ ਔਰ ਤ੍ਰਿਣਾਵਰਤ। ਯਾਹੇ ਬਦਿਓ ਉਡ ਬੀਚ ਨਭੈ। ਹੁਣ ਮਾਰ ਡਰੀ ਬਕਈ ਸਭ ਗੋਪਨ। ਦਾਨ ਦਇਓ ਇਹ ਕਾਨ ਅਬੈ। ਅਭੈ। ਦਾਨ ਦਇਓ ਇਹ ਕਾਨ ਅਭੈ।